ਕੋਟਕਪੂਰਾ ਜੇਐਮਆਈਸੀ ਜੁਗਰਾਜ ਸਿੰਘ ਦੀ ਅਦਾਲਤ ਨੇ ਸੁੱਖਣਵਾਲਾ ਪਿੰਡ ਦੇ ਵਿੱਚ ਪਤਨੀ ਵੱਲੋਂ ਪਤੀ ਅਰਥਾਤ ਗੁਰਵਿੰਦਰ ਸਿੰਘ ਸੰਧੂ ਦੇ ਬਹੁਤ ਚਰਚਿਤ ਕਤਲ ਕਾਂਡ ਦੇ ਵਿੱਚ ਪੁਲਿਸ ਵੱਲੋਂ ਗ੍ਰਿਫਤਾਰ ਨਰਸਿੰਗ ਦੀ ਵਿਦਿਆਰਥਣ veerinder kaur ਨੂੰ ਸਾਲਾਨਾ ਇਮਤਿਹਾਨ ਦੇਣ ਦੀ ਛੋਟ ਦੇ ਦਿੱਤੀ ਹੈ, ਯਾਨੀ ਕਿ ਉਹਨੂੰ ਜ਼ਮਾਨਤ ਮਿਲ ਗਈ ਹੈ। ਗੁਆਂਢੀ ਜ਼ਿਲ੍ਹੇ moga ਦੇ ਇੱਕ ਨਿੱਜੀ ਕਾਲਜ ਦੇ ਵਿੱਚ ਆਪਰੇਸ਼ਨ ਥੀਏਟਰ ਟੈਕਨੋਲੋਜੀ ਕੋਰਸ ਦੀ ਪੜ੍ਹਾਈ ਕਰ ਰਹੀ veerinder kaur ਫਰੀਦਕੋਟ ਦੀ ਵਸਨੀਕ ਹੈ ਤੇ veerinder kaur ਦੇ ਤੀਜੇ ਸਮੈਸਟਰ ਦੇ ਇਮਤਿਹਾਨ 29 ਦਸੰਬਰ ਤੋਂ ਸ਼ੁਰੂ ਹੋ ਕੇ 7 ਜਨਵਰੀ 2026 ਤੱਕ ਹੋਣੇ ਨੇ। ਅਦਾਲਤੀ ਹੁਕਮਾਂ ਦੇ ਮੁਤਾਬਕ ਪ੍ਰੀਖਿਆ ਦਾ ਸਾਰਾ ਖਰਚਾ ਜੇਲ੍ਹ ਸੁਪਰਡੈਂਟ ਦੇ ਕੋਲ ਪਹਿਲਾਂ ਹੀ ਜਮ੍ਹਾਂ ਕਰਾਉਣਾ ਪਵੇਗਾ, ਜਦਕਿ ਜੇਲ੍ਹ ਸੁਪਰਡੈਂਟ ਨੂੰ ਪ੍ਰੀਖਿਆ ਦਿਵਾਉਣ ਦੇ ਪ੍ਰਬੰਧਾਂ, ਉਹਦੇ ਨਾਲ-ਨਾਲ ਸੁਰੱਖਿਆ ਸੰਬੰਧੀ ਵੀ ਹਦਾਇਤਾਂ ਕੀਤੀਆਂ ਗਈਆਂ ਨੇ। veerinder kaur ਨੂੰ ਜੇਲ੍ਹ ਸੁਪਰਡੈਂਟ ਦੇ ਕੋਲ 2 ਲੱਖ ਰੁਪਏ ਨਿੱਜੀ ਜ਼ਮਾਨਤੀ ਬੌਂਡ ਜਮ੍ਹਾਂ ਕਰਵਾਉਣੇ ਪੈਣਗੇ ਤੇ ਪ੍ਰੀਖਿਆ ਦੌਰਾਨ ਮੁਲਜ਼ਮ ਦੇ ਨਾਲ ਦੋ ਪੁਲਿਸ ਅਧਿਕਾਰੀ ਵੀ ਮੌਜੂਦ ਰਹਿਣਗੇ।